ਆਰ ਡੋਰ ਹੈ ਪਾਰਸ ਪੰਜਾਬ ਦੇ ਜਥੇਬੰਦੀਆਂ ਚੋਂ ਪਰਿਓ ਨਾ ਉਹਨਾਂ ਵਿੱਚ ਕਈ ਸਰਕਾਰੀ ਨੇ ਨਾਂ ਵੀ ਤੁਹਾਨੂੰ ਦੱਸਾਂਗੇ ਬੋਲ ਬੋਲ ਕੇ ਕਿਹੜੇ-ਕਿਹੜੇ ਨੇ ਉਹਨਾਂ ਨੂੰ ਪਾਸੇ ਹਟਾਓ ਜਿਹੜੇ ਓਏ ਉਹਨਾਂ ਨੂੰ ਵੀ ਨਾਲ ਲੈ ਕੇ ਚੱਲੋ ਇਹ ਤੁਹਾਡਾ ਫੱਜੇ ਅਸੀਂ ਸ਼ਹੀਦਾਂ ਨੂੰ ਭੁੱਲ ਗਏ ਸਾਡੇ ਵੱਡੇ-ਵੜਿਆਂ ਨੂੰ ਭੁੱਲ ਗਏ ਫਿਰ ਕਿਵੇਂ ਕੰਮ ਜਾਵੋਵਾਂਗੇ ਮੈਨੂੰ ਬਹੁਤ ਛੱਟ ਲੱਗੀ ਇੱਕ ਸਪਲੀਮੈਂਟ ਛਪਿਆ ਹੋਇਆ ਅਖਬਾਰ ਦੇ ਵਿੱਚ ਉਹਦੇ ਵਿੱਚ ਦੀਪ ਸੁੱਧ ਦੀ ਫੋਟੋ ਹੈ ਨਹੀਂ ਉਹਦੇ ਵਿੱਚ ਸ਼ਾਂਤੀ ਜਨ ਐਲਸਿੰਗ ਖਾਲਸਾ ਪਿੰਡ ਰਾਣੇ ਦੀ ਫੋਟੋ ਹੈ ਨਹੀਂ ਉਹਦੇ ਵਿੱਚ ਪਾਈ ਜਗਤਾਰ ਸਿੰਘ ਹਵਾਰੇ ਦੀ ਫੋਟੋ ਹੈ ਨਹੀਂ ਅਸੀਂ ਭਾਈ ਅਮਰਪਾਲ ਸਿੰਘ ਨੂੰ ਸੀਐਮ ਦੇਖਣਾ ਚਾਹੁੰਦੇ ਆ 2027 ਦੇ ਵਿੱਚ ਅਵਸ ਬਣੂਗਾ ਭਾਈ ਦੀਪਸਿੰਧੂ ਦੇ ਇਹ ਬੋਲ ਨੇ ਉੱਡਣ ਵਾਲੇ ਨੂੰ ਜਿਹੜਾ ਅਸਮਾਨ ਚਾਹੀਦਾ ਭੱਜਣ ਵਾਲੇ ਨੂੰ ਧਰਤੀ ਸਾਨੂੰ ਖਾਲਸਾ ਜੀ ਦੋਨੇ ਚਾਹੀਦੇ ਨੇ 2027 ਦੇ ਵਿੱਚ ਦੋਨੇ ਲੈ ਕੇ ਹਟਾਂਗੇ ਅਸੀਂ ਮੋਟ ਵੰਨਣਾ ਪੰਜਾਬ ਦਾ ਇੱਥੇ ਖਾਲਸਾ ਰਾਜ ਜਿਹੜੇ ਕਹਿੰਦੇ ਨੇ ਵੀ ਖਾਲਸਾ ਰਾਜ ਦੇਖਿਆ ਨਹੀਂ ਆ ਹੁਣ ਦੇਖ ਲਿਓ 27 ਦੇ ਵਿੱਚ ਜਦੋਂ ਭਾਈ ਅਮਰਤਪਾਲ ਸਿੰਘ ਸ਼੍ਰੀਮ ਬਣ ਗਿਆ ਫੇਰ ਖਾਲਸਾ ਰਾਜ ਹੋਣਾ ਬੰਦੀ ਸਿੰਘ ਰਹਾਅ ਹੋਣਗੇ ਕਿੱਲੇ ਛਕਵੇ ਕਰਕੇ ਮੰਦੀਪ ਸਿੱਧੂ ਹੋਣੀ ਹੋਰ ਜਿਹੜੇ ਦੂਰ ਜਾ ਗਏ ਨੇ ਸਾਥ ਉਹਨਾਂ ਨੂੰ ਵੀ ਨਾਲ ਲੈ ਕੇ ਆਉਣਾ ਸੀ ਫੇਰ ਭਗਵੰਤ ਮਾਨ ਨੇ 92 ਸਿੱਤੇ ਨੇ ਤੁਸੀਂ 117 ਸੀਟਾਂ ਜਿੱਤਿਓਗੇ 117 ਜਿੱਤਾਂ ਹੋਏ ਜੇ ਇੱਕ ਹਲਕੇ ਦੇ ਵਿੱਚੋਂ 20 ਨਾਮ ਆਉਂਦੇ ਨੇ 50 ਨਾਮ ਆਉਂਦੇ ਨੇ ਤਾਂ ਉਹਨਾਂ ਨੂੰ ਇਕੱਠਿਆਂ ਕਰਕੇ ਇੱਕ ਗੁਰੂ ਚਰਨਾ ਦੇ ਵਿੱਚ ਪਰਚੀ ਪਾਵੋ ਤੇ ਜਿਹੜੀ 50 ਪਾਰਟੀਆਂ ਜਾਂ 100 ਆਈ ਹੋਈ ਹੈ ਉਹਦਾ ਨਾਮ ਕੱਢੋ ਵੀ ਆ ਫਲਾਨਾ ਇਹ ਨਿਕਲਿਆ ਇਹ ਸਾਰਿਆਂ ਨੂੰ ਪ੍ਰਬਾਨ ਹੋਊਗਾ ਐਂ ਟਿਕਟਾਂ ਦਿਓ ਪੈਸੇ ਲੈ ਕੇ ਨਾ ਟਿਕਟ ਦੇ ਦਿਓ ਵੀ ਪੈਸੇ ਲੈ ਲੈ ਫਲਾਨੇ ਨੇ ਖਰਚਾ ਕਰਨਾ ਆਹ ਕੈਂਡੀਡੇਟ ਹੈ ਗੁਗਤਾਰ ਸਿੰਘ ਹਵਾਰਾ ਪੰਥ ਦਾ ਜਥੇਦਾਰ ਹੈ ਆਹ ਤੋਂ ਪਹਿਲਾਂ ਉਹਦਾ ਨਾਮ ਲਿਆ ਕਰੋ ਜਥੇਦਾਰ ਭਾਈ ਜਗਤਾਰ ਸਿੰਘ ਆਵਾਜ਼ ਤੇਰੀ ਸੋਚ ਤੇ ਸੰਤ ਜਰਨੇਲ ਸਿੰਘ ਖਾਲਸਾ ਤੇਰੀ ਸੋਚ ਤੇ ਤੇਰਾ ਦੀਪ ਸਿੱਧੂ ਦਾ ਗਰੁੱਪ ਹੈ ਭਾਈ ਮਨਜੀਤ ਸਿੰਘ ਮਨਦੀਪ ਸਿੱਧੂ ਉਹ ਨਹੀਂ ਆਇਆ ਹੈਗਾ ਉਹ ਕਿੱਧਰ ਚਲੇ ਗਿਆ ਤੁਸੀਂ ਅਨਾਉਂਸ ਖੜਨੇ ਨੇ ਅਸੀਂ ਫਲਾਨਾ ਦਾ ਕੈਂਡੀਡੇਟ ਰਾਮ ਆਹ ਖੜੂਗਾ ਆਹ ਇਲੈਕਸ਼ਨ ਲੜੂਗਾ ਜਿਹੜੇ ਕੁਰਬਾਨੀ ਵਾਲੇ ਸਿੰਘ ਨੇ ਉਹਨਾਂ ਨੂੰ ਇਲੈਕਸ਼ਨ ਲੜਾਉਣੀ ਹੈ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਪਾਈ ਅਮਰਤਪਾਲ ਸਿੰਘ ਵੇਲੇ ਵੀ ਸਰਕਾਰ ਨੇ ਸਾਡੇ ਵਿੱਚ ਪਿੱਠੂ ਜਿਹੜੇ ਸੀ ਉਹ ਬਾੜ ਤੇ ਸੀਗੇ ਤਾਂ ਹੀ ਅੱਜ ਪਾਈ ਅਮਰਤਪਾਲ ਸਿੰਘ ਹੁਣੀ ਉੱਥੇ ਬੈਠੇ ਨੇ ਤੁਨ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜਿਆਂ ਦੀ ਬਕਸ ਸਦਹਰਾਓ ਖਾਲਸਾ ਜੀ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਸਾਰੇ ਸਾਚਾ ਗੁਰੂ ਲਾਧੋ ਰੇ ਰਖੜ ਪੁਨਿਆ ਦੇ ਜੋੜ ਮੇਲੇ ਤੇ ਇੱਕ ਇਤਿਹਾਸ ਬੰਦੀ ਸਿੰਘ ਰਹਾ ਕਰੋ ਕਾਨਫਰੰਸ ਦੇ ਵਿੱਚ ਸ਼ਾਮਲ ਹੋਇਆ ਸਾਰਿਆਂ ਦਾ ਧੰਨਵਾਦ ਜੀਓ ਆਇਆਂ ਨੂੰ ਤੇ ਰਖੜ ਪੁਨਿਆ ਦੀ ਬਹੁਤ ਬਹੁਤ ਮੁਬਾਰਕਾਂ ਆਪ ਸਾਰਿਆਂ ਨੂੰ ਗੱਲ ਚੱਲਦੀ ਆ 2027 ਦੇ ਵਿੱਚ ਪੰਜਾਬ ਦਾ ਜਿਹੜਾ ਸੀਐਮ ਹੈ ਉਹ ਭਾਈ ਅਮਰਤਪਾਲ ਸਿੰਘ ਨੂੰ ਬਣਾਉਣਾ ਆਪਾਂ ਨੇ ਬੋਲੇ ਈਸੋਰ ਹਾਰਿ ਸਿਵਾ ਕਰੇ ਇਹ ਬਣਨਾ ਤਾਂ ਹੀ ਆ ਜਦੋਂ ਅਸੀਂ ਸਾਰੇ ਇਕਤਰ ਹੋ ਕੇ ਚੱਲਾਂਗੇ ਅੱਜ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਬਾਈ ਦੀਪ ਸਿੱਧੂ ਦੀ ਜਿਹੜੀ ਬਣਾਈ ਹੋਈ ਜਥੇਬੰਦੀ ਬਾਰਸ ਪੰਜਾਬ ਦੇ ਅੱਜ ਸ਼ਰੋਮਣੀ ਅਕਾਲੀ ਦਲ ਵਾਰਸ਼ ਪੰਜਾਬ ਦੇ ਰਾਜਨੀਤਿਕ ਪਾਰਟੀ ਬਣ ਚੁੱਕੀ ਹੈ ਉਹਦੇ ਤਹਿਤ ਇਲੈਕਸ਼ਨਾਂ ਲੜੀਆਂ ਜਾਣੀਆਂ ਨੇ ਮੈਂ ਬਾਪੂ ਜੀ ਹੜਾ ਨੂੰ ਇਸ ਜਥੇਬੰਦੀ ਦੇ ਜਿਹੜੇ ਮੋਦੀ ਨੇ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਤਾਂ ਸੁਝਾਅ ਦੇਣਾ ਮੈਨੂੰ ਕਿਸੇ ਟਿਕਟ ਦਾ ਤੁਹਾਡੀ ਦਾ ਲੋੜ ਨਹੀਂ ਹੈਗੀ ਨਾ ਮੈਂ ਐਮਐਲਏ ਬਣਨਾ ਨਾ ਐਮਪੀ ਬਣਨਾ ਸਾਨੂੰ ਲੋੜ ਹੀ ਨਹੀਂ ਹੈ ਅਸੀਂ ਪੰਥ ਦੀ ਸੇਵਾ ਕਰਨੀ ਆ ਪਰ ਜਿਹੜੀਆਂ ਕਮੀਆਂ ਨੇ ਜਿਹੜੇ ਸੁਝਾਅ ਨੇ ਪਾਲਟੀ ਨੂੰ ਜਿਤੇਉਣ ਦੇ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੇ ਅਸੀਂ ਉਹ ਦੱਸਣੇ ਨੇ ਭਾਈ ਜਗਤਾਰ ਸਿੰਘ ਆਵਾਰਾ ਪੰਥ ਦਾ ਜਥੇਦਾਰ ਹੈ ਸਭ ਤੋਂ ਪਹਿਲਾਂ ਉਹਦਾ ਨਾਮ ਲਿਆ ਕਰੋ ਜਥੇਦਾਰ ਭਾਈ ਜਗਤਾਰ ਸਿੰਘ ਆਵਾਰਾ ਤੇਰੀ ਸੋਚ ਤੇ ਸੰਤ ਜਰਨੇਲ ਸਿੰਘ ਖਾਲਸਾ ਤੇਰੀ ਸੋਚ ਤੇ ਅੱਜ ਅਸੀਂ ਉਹਨਾਂ ਦੀ ਸੋਚ ਦੇ ਤੁਰਨਾ ਜਿਨ੍ਹਾਂ ਨੇ ਪੰਜਾਬ ਨੂੰ ਬਚਾਇਆ ਜਿਹੜੇ ਪ੍ਰਾਤਨ ਬੰਦੀ ਸਿੰਘ ਸਾਡੇ ਢੇਲਾਂ ਦੇ ਵਿੱਚ ਬੰਦ ਨੇ ਜਿਹੜੇ ਹੁਣ ਵਰਤਮਾਨ ਦੇ ਵਿੱਚ ਫੜੇ ਹੋਏ ਨੇ ਉਹਨਾਂ ਨੂੰ ਸਾਰਿਆਂ ਰਿਹਾ ਕਰਾਉਣਾ ਹੈ ਖਾਲਸਾ ਜੀ ਅੱਜ ਮਨ ਦੇ ਵਿੱਚ ਦੁੱਖ ਵੀ ਹੁੰਦਾ ਹੈ ਜਦੋਂ ਕਈ ਸਾਡੇ ਭਾਈ ਇੱਥੇ ਨਹੀਂ ਪਹੁੰਚਦੇ ਜਿਹੜਾ ਦੀਪ ਸਿੱਧੂ ਦਾ ਗਰੁੱਪ ਹੈ ਭਾਈ ਮਨਜੀਤ ਸਿੰਘ ਮਨਦੀਪ ਸਿੱਧੂ ਉਹ ਨਹੀਂ ਆਇਆ ਹੈਗਾ ਉਹ ਕਿੱਧਰ ਚਲੇ ਗਏ ਉਹਨਾਂ ਨੂੰ ਵੀ ਨਾਂ ਰੜਾਵੋ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਇਲੈਕਸ਼ਨ ਹੋਣੀ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇੱਥੇ ਅਗਲੇ ਸਾਲ ਕਾਨਫਰੰਸ ਹੋਣੀ ਆ 22 ਦੇ ਵਿੱਚ ਉਤੋਂ ਕੀ ਹੋਣਾ ਉਦੋਂ ਫਿਰ ਜਿਹੜੇ ਕੈਂਡੀਡੇਟ ਨੇ ਉਹਨਾਂ ਦਾ ਤੁਸੀਂ ਅਨਾਉਂਸ ਖੜਨੇ ਨੇ ਅਸੀਂ ਫਲਾਨਾ ਦਾ ਕੈਂਡੀਡੇਟ ਰਾਮ ਆ ਖੜੂਗਾ ਆ ਇਲੈਕਸ਼ਨ ਲੜੂਗਾ ਜਿਹੜੇ ਕੁਰਬਾਨੀ ਵਾਲੇ ਸਿੰਘ ਨੇ ਉਹਨਾਂ ਨੂੰ ਇਲੈਕਸ਼ਨ ਲੜਾਉਣੀ ਆ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਭਾਈ ਅਮਰਪਾਲ ਸਿੰਘ ਵਲੇ ਵੀ ਸਰਕਾਰ ਨੇ ਸਾਡੇ ਵਿੱਚ ਪਿੱਠੂ ਜਿਹੜੇ ਸੀ ਉਹ ਬਾੜ ਤੇ ਸੀਗੇ ਤਾਂ ਹੀ ਅੱਜ ਪਾਈ ਅਮਰਤਪਾਲ ਸਿੰਘ ਹੁਣੀ ਉੱਥੇ ਬੈਠੇ ਨੇ ਉਹਨਾਂ ਦੀ ਦੇਣ ਆ ਜਿਹੜੇ ਸਰਕਾਰੀ ਨੁਮਾਇੰਦੇ ਸਾਡੇ ਦੇ ਵੜ ਗਏ ਤੇ ਤੇ ਅੱਜ ਵੀ ਸਾਡੇ ਵਿੱਚ ਸਰਕਾਰੀ ਨੁਮਾਇੰਦੇ ਬੜ ਗਏ ਨੇ ਤੁਸੀਂ ਸੁਚੇਤ ਰਹਣਾ ਉਹਨਾਂ ਤੋਂ ਜਿਨ੍ਹਾਂ ਨੂੰ ਤੁਸੀਂ ਇਹ ਬਾਗ ਡੋਰ ਇਹ ਪਾਰਸ ਪੰਜਾਬ ਦੇ ਜਥੇਬੰਦੀਆਂ ਸੌ ਪਰਿਓ ਨਾ ਉਹਨਾਂ ਵਿੱਚ ਕਈ ਸਰਕਾਰੀ ਨੇ ਨੌ ਵੀ ਤੁਹਾਨੂੰ ਦੱਸਾਂਗੇ ਬੋਲ ਬੋਲ ਕੇ ਕਿਹੜੇ-ਕਿਹੜੇ ਨੇ ਉਹਨਾਂ ਨੂੰ ਪਾਸੇ ਹਟਾਓ ਜਿਹੜੇ ਅਸਲ ਪਾਰਸ ਨੇ ਪੰਜਾਬ ਦੇ ਉਹਨਾਂ ਨੂੰ ਲੈ ਕੇ ਆਉਣਾ ਤੇ ਮੈਂ ਬੇਨਤੀ ਕਰਨਾ ਚਾਹੁੰਨਾ ਪੈਸੇ ਲੈ ਕੇ ਨਾ ਟਿਕਟ ਦੇ ਦਿਓ ਵੀ ਪੈਸੇ ਲੈ ਲੈ ਫਲਾਣੇ ਦੇ ਖਰਚਾ ਕਰਨਾ ਆਹ ਕੈਂਡੀਡੇਟ ਹੈ ਮੈਂ ਕਹਿਣਾ ਚਾਹੁੰਨਾ 117 ਹਲਕੇ ਨੇ ਤੇ 117 ਹਲਕਿਆਂ ਦੇ ਵਿੱਚ ਉਹਨਾਂ ਨੂੰ ਕਹੋ ਵੀ ਹਰੇਕ ਹਲਕੇ ਦੇ ਵਿੱਚ ਆਪਣਾ ਕੈਂਡੀਡੇਟ ਤੁਸੀਂ ਸਾਨੂੰ ਨੋਮ ਦਿਓ ਨਾਮ ਲਿਖ ਕੇ ਦਿਓ ਜੇ ਇੱਕ ਹਲਕੇ ਦੇ ਵਿੱਚੋਂ 20 ਨ ਆਉਂਦੇ ਨੇ 50 ਨ ਆਉਂਦੇ ਨੇ ਤਾਂ ਉਹਨਾਂ ਨੂੰ ਇਕੱਠਿਆਂ ਕਰਕੇ ਇੱਕ ਗੁਰੂ ਚਰਨਾ ਦੇ ਵਿੱਚ ਪਰਚੀ ਪਾਓ ਤੇ ਜਿਹੜੇ 50 ਪਾਰਟੀਆਂ ਦਾ 100 ਆਈ ਹੋਈ ਐ ਉਹਦਾ ਨਾਮ ਕੱਢੋ ਵੀ ਆ ਫਲਾਨਾ ਇਹ ਨਿਕਲਿਆ ਇਹ ਸਾਰਿਆਂ ਨੂੰ ਪਰਵਾਣ ਹੋਊਗਾ ਐ ਟਿਕਟਾਂ ਦਿਓ ਫੇਰ ਭਗਵੰਤ ਮਾਨ ਨੇ 92 ਸੀਟੇ ਨੇ ਤੁਸੀਂ 117 ਸੀਟਾਂ ਜਿੱਤਿਓਗੇ 117 ਜਿੱਤਾਓ ਬੋਲੇ ਜੀ ਹਾਂ ਜਿਹੜੇ ਸਾਡੇ ਵੀਰ ਗਿੱਲੇ ਸ਼ਿਕਵੇ ਕਰਕੇ ਮਨਦੀਪ ਸਿੱਧੂ ਹੋਣੀ ਹੋਰ ਜਿਹੜੇ ਦੂਰ ਜਾ ਗਏ ਨੇ ਸਾਥ ਉਹਨਾਂ ਨੂੰ ਵੀ ਨਾਲ ਲੈ ਕੇ ਆਉਣਾ ਸੀ ਅਸੀਂ ਮੁੱਟ ਬੰਨਣਾ ਪੰਜਾਬ ਦਾ ਇੱਥੇ ਖਾਲਸਾ ਰਾਜ ਜਿਹੜੇ ਕਹਿੰਦੇ ਨੇ ਵੀ ਖਾਲਸਾ ਰਾਜ ਦੇਖਿਆ ਨਹੀਂ ਆ ਹੁਣ ਦੇਖ ਲਿਓ 27 ਦੇ ਵਿੱਚ ਜਦੋਂ ਭਾਈ ਅਮਰਤਪਾਲ ਸਿੰਘ ਸ੍ਰੀਮ ਬਣ ਗਿਆ ਫੇਰ ਖਾਲਸਾ ਰਾਜ ਹੋਣਾ ਬੰਦੀ ਸਿੰਘ ਰਹਾਅ ਹੋਣਗੇ ਅਸੀਂ ਤਾਂ ਤੁਹਾਨੂੰ ਸੁਝਾਅ ਦੇਣੇ ਨੇ ਗੁਰਮਖੋ ਇਹ ਬਾਦਸ ਪੰਜਾਬ ਦੇ ਜਥੇਬੰਦੀ ਭਾਈ ਦੀਪ ਸੂਧੂ ਦੀ ਤਿਆਰ ਕੀਤੀ ਹੋਈ ਹੈ ਅੱਜ ਇੱਕ ਹੋਰ ਮੇਰੇ ਮਨ ਨੂੰ ਬਹੁਤ ਛੱਟ ਲੱਗੀ ਇੱਕ ਸਪਲੀਮੈਂਟ ਸਪਿਆ ਹੋਇਆ ਅਖਬਾਰ ਦੇ ਵਿੱਚ ਉਹਦੇ ਵਿੱਚ ਦੀਪ ਸੁੱਧ ਦੀ ਫੋਟੋ ਹੈ ਨਹੀਂ ਉਹਦੇ ਵਿੱਚ ਸੰਤ ਜਨੈਲ ਸਿੰਘ ਖਾਲਸਾ ਪਿੰਡ ਰਾਣੇ ਦੀ ਫੋਟੋ ਹੈ ਨਹੀਂ ਉਹਦੇ ਵਿੱਚ ਪਾਈ ਜਗਤਾਰ ਸਿੰਘ ਹਵਾਰੇ ਦੀ ਫੋਟੋ ਹੈ ਨਹੀਂ ਓਏ ਉਹਨਾਂ ਨੂੰ ਵੀ ਨਾਲ ਲੈ ਕੇ ਚੱਲੋ ਇਹ ਤੁਹਾਡਾ ਭੱਜ ਜੇ ਅਸੀਂ ਸ਼ਹੀਦਾਂ ਨੂੰ ਭੁੱਲ ਗਏ ਸਾਡੇ ਵੱਡੇ ਵੱਡਿਆਂ ਨੂੰ ਭੁੱਲ ਗਏ ਫਿਰ ਕਿਵੇਂ ਕਾਮਯਾਬ ਹੋਵਾਂਗੇ ਅਸੀਂ ਭਾਈ ਅਮਰਜਪਾਲ ਸਿੰਘ ਨੂੰ ਸੀਐਮ ਦੇਖਣਾ ਚਾਹੁੰਦੇ ਆ 2027 ਦੇ ਵਿੱਚ ਅਵਸ ਬਣੂਗਾ ਭਾਈ ਦੀਪ ਸਿੱਧੂ ਦੇ ਇਹ ਬੋਲ ਨੇ ਉੱਡਣ ਵਾਲੇ ਨੂੰ ਜਿਹੜਾ ਅਸਮਾਨ ਚਾਹੀਦਾ ਭੱਜਣ ਵਾਲੇ ਨੂੰ ਧਰਤੀ ਸਾਨੂੰ ਖਾਲਸਾ ਜੀ ਦੋਨੇ ਚਾਹੀਦੇ ਨੇ 2027 ਦੇ ਵਿੱਚ ਦੋਨੇ ਲੈ ਕੇ ਹਟਾਂਗੇ ਜੇ ਕੋਈ ਤੁਹਾਤੋਂ ਕਾਬੂ ਨਹੀਂ ਨਾ ਆਉਂਦਾ ਭੱਜਦੇ ਨੇ ਜਿਹੜੇ ਪ੍ਰਾਤਨ ਜਿਹੜੇ ਸਾਡੇ ਬੰਦੇ ਨੇ ਸਾਨੂੰ ਬੁਲਾ ਲਿਆ ਕਰੋ ਮੀਟਿੰਗ ਦੇ ਵਿੱਚ ਅਸੀਂ ਹਾਜ਼ਰ ਹੋ ਜਾਇਆ ਕਰਾਂਗੇ ਅਸੀਂ ਹੱਥ ਜੋੜਨਾਗੇ ਉਹਨਾਂ ਅੱਗੇ ਆਓ ਰਲ ਕੇ ਏਕਤਾ ਦੇ ਵਿੱਚ ਰਹਿ ਕੇ ਆਪਾਂ ਨੇ ਇਲੈਕਸ਼ਨ ਲੜਨੀ ਹੈ ਇਹ ਖਾਲਾਜੀ ਦਾ ਬੜਾ ਨਹੀਂ 70 ਸਾਲਾਂ ਤੋਂ ਜਿਹੜੇ ਆਪਦੇ ਆਪ ਨੂੰ ਅਕਾਲੀ ਕਹਿੰਦੇ ਰਹੇ ਨੇ ਜਿਹੜੇ ਪੰਜਾਬ ਦੇ ਰਾਖੇ ਬਣਦੇ ਰਹੇ ਨੇ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਕੱਢਣਾ ਕੋਈ ਮਾੜੀ-ਮੋਟੀ ਗੱਲ ਨਹੀਂ ਹੈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਤਹਈਆ ਇਲੈਕਸ਼ਨ ਲੜਨੀ ਪੈਣੀ ਹੈ ਤੇ ਜਿਹੜੇ ਆਪਣੇ ਆਪ ਨੂੰ ਅਕਾਲੀ ਕਹਿੰਦੇ ਨੇ ਬਾਦਲ ਭਾਗੇ ਸੁੱਖੀ ਗੱਪੇ ਵਰਗੇ ਆ ਸੁੱਖਾ ਗੱਪੀ ਆ ਨਾ ਇਹ ਕਹਿੰਦਾ ਮੈਂ ਹੀ ਆ ਪੰਜਾਬ ਦਾ ਬਾਰਿਸ਼ ਮੈਂ ਆ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਮੈਂ ਪੁੱਛਣਾ ਚਾਹੁੰਨਾ ਵੀ মিডিਆ ਨੂੰ ਕਹਾਂ ਜਣੋਂ ਪੁੱਛਿਓ ਵੀ ਸੁੱਖਿਆ ਗੱਪੀਆ ਤੂੰ ਉਹ ਦਿਨ ਕਾਲ ਤੱਕ ਸਭ ਦੇ ਦੋ ਤਰੀਕ ਨੂੰ ਗੱਪ ਮਾਰਦਾ ਸੀ ਕਿ ਜਾਂ ਹੁਣ ਮਾਰਦਾ ਤੂੰ ਦੋ ਤਰੀਕ ਨੂੰ ਸੱਚ ਬੋਲਿਆ ਸੀ ਜਾਂ ਹੁਣ ਸੱਚ ਬੋਲਿਆ ਆਹੀ ਗੱਲਾਂ ਪੁੱਛ ਲਿਓ ਨਿਰਣਾ ਹੋ ਜਾਊਗਾ ਇਸ ਕਰਕੇ ਖਾਲਸਾ ਜੀ ਜਿਹੜੀ ਕਾਂਗਰਸ ਹੈ ਉਹਨਾਂ ਨੇ ਵੀ ਸਾਨੂੰ ਮਾਰਿਆ ਕਾਲ ਤੱਕ ਸਦਾ ਟੋਆਇਆ ਤੇ ਜਿਹੜੇ ਆਪ ਵਾਲੇ ਦੰਦ-ਦਨਬ ਦਿਰਾਉਂਦੇ ਫਿਰਦੇ ਨੇ ਇਹਨਾਂ ਦੀ ਇੱਕ ਵੀ ਸੀਟ ਨਹੀਂ ਆਉਣੀ ਹੁਣ ਹੁਣ ਆਉਣਾ ਹੈ ਬਾਦਸ਼ ਪੰਜਾਬ ਦਾ ਜਿਹੜਾ ਜੂਝ ਖੜਾ ਹੈ ਆ ਜਿਹੜਾ ਠਾਠਾ ਮਾਰਦਾ ਅਸਲ ਖਾਲਸਾ ਪੰਥ ਰਾਜ ਕਰੇਗਾ ਖਾਲਸਾ ਆਖੀ ਰਹੇ ਨਾ ਕੋਈ ਖੁਆਰ ਹੋਏ ਸਾਂ ਮਿਲenge ਬਚੇ ਸੰਜੋਗ ਹੋਏ ਜਿਹੜਾ ਇੱਕ ਸਰਨ ਦੇ ਵਿੱਚ ਆਉ ਖਾਲਸਾ ਪੰਥ ਦੇ ਉਹੀ ਬਚੂਗਾ ਨਹੀਂ ਸਭ ਕਿਲੇ ਟਾਇਟਰੀ ਹੋ ਜਾਣਗੇ ਆਓ ਖਾਲਸਾ ਜੀ ਆਪਾਂ ਨੇ ਪਾਈ ਅਮਰਤਪਾਲ ਸਿੰਘ ਹੋਂ ਦਾ ਸਾਥ ਦੇਣਾ ਹੈ ਐਮਪੀ ਭਾਈ ਸਰਬਜ ਸਿੰਘ ਮਲੋਆ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਬਾਪੂ ਜੀ ਨੂੰ ਬਰਨ ਬੇਨਤੀ ਕਰਨਾ ਚਾਹੁੰਦਾ ਜਿਹੜੇ ਸਾਡੇ ਵੀਰ ਪੁਰਾਣੇ ਟਕਸਾਲੀ ਨੇ ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਤੁਰੋ ਜੇ ਕੋਈ ਗਿੱਲਾ ਸ਼ਿਵਕਵਾ ਹੈਗਾ ਬੈਠ ਲੋ ਅਸੀਂ ਵੀ ਤੁਹਾਡੇ ਨਾਲ ਬੈਠਣ ਨੂੰ ਤਿਆਰ ਹੈ ਅਸੀਂ ਤੁਹਾਡੇ ਵਿੱਚ ਸ਼ਾਮਲ ਹੋ ਜਾਾਂਗੇ ਮੈਂ ਪਹਿਲਾਂ ਹੀ ਫੇਰ ਕਿਹੜਾ ਚੋੜਾ ਟੋਣਾ ਮੈਨੂੰ ਕੋਈ ਟਿਕਟ ਦਾ ਲਾਲਚ ਨਹੀਂ ਹੈ ਮੈਂ ਐਮਐਲਏ ਨਹੀਂ ਬਣਨਾ ਅਸੀਂ ਪੰਥ ਦੀ ਸੇਵਾ ਕਰਨੀ ਹੈ ਜਿਹੜਾ ਕੋਈ ਟੇਡਾ ਟੂੜਾ ਇੱਧਰ ਚੱਲੂਗਾ ਨਾ ਫਿਰ ਉਹਨੂੰ ਸਿੱਧਾ ਕਰਨ ਵੀ ਅਸੀਂ ਜਾਣਦੇ ਆ ਇਹ ਖਾਲਸਾ ਪੰਥ ਆਸੀਂ ਤਾਂ ਤੁਹਾਨੂੰ ਆਰਾ ਨਾਲ ਤੋਰਾਂਗੇ ਆਰਾ ਨਾਲ ਕੱਲ ਨੂੰ ਇਹ ਨਾ ਕਹਦੇ ਵੀ ਸਾਨੂੰ ਇੱਕ ਹੀ ਜਾਂਦਾ ਬਾਬਾ ਅਸੀਂ ਸੱਚ ਬੋਲਣਾ ਸੱਚ ਦੇ ਪੁਜਾਰੀ ਆ ਜਿਹੜਾ ਕੋਈ ਮੜਾ ਆ ਛੜ ਗਿਆ ਉਹਨੂੰ ਫਿਰ ਫਲੀਤ ਦੇ ਵੀ ਲਿਆਉਣਾ ਜਾਣਦੇ ਆ ਇਹ ਕਿਸੇ ਦੇ ਪਿਓ ਦੀ ਪਾਰਟੀ ਨਹੀਂ ਇਹ ਪੰਥ ਦੀ ਪੰਜਾਬ ਦੀ ਪਾਰਟੀ ਆ ਬਾਸ ਪੰਜਾਬ ਦੇ ਤੇ ਦੀਪ ਸਿੱਧੂ ਨੇ ਇਹ ਵੀ ਕਿਹਾ ਸੀ ਕੋਈ ਗੱਲ ਅੱਜ ਤੱਕ ਉਹਦੀ ਕਾਲੀ ਨਹੀਂ ਕਹੀ ਕਿ 2027 ਦੇ ਵਿੱਚ ਅਸੀਂ ਇਲੈਕਸ਼ਨ ਲੜਾਂਗੇ ਤੇ ਸਾਡੀ ਸਰਕਾਰ ਬਣੂਗੀ ਉਹ ਤੁਹਾਡੇ ਸਾਹਮਣੇ ਆਉਣ ਜੋ ਚਾਂਸ ਜੋ ਬਣਦੇ ਜਾਂਦੇ ਨੇ ਸਾਰਾ ਕੁਝ ਹੋਊਗਾ ਗੁਰੂ ਭਲਾ ਕਰੇ ਛਰਤੇ ਮਿਹਰ ਪਰ ਹੱਥ ਰੱਖੇ 27 ਜਿਹੜਾ ਸਤਾਈ ਦਾ ਲਕਸ਼ਣ ਹੈ ਸਤਾਈ ਆ ਦੂਰ ਨਹੀਂ ਹੈਗਾ ਸਾਰੇ ਬੰਦੀ ਸਿੰਘ ਅਸੀਂ ਰਿਹਾ ਕਰਾਉਣੇ ਨੇ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲੇ ਜਿੰਦਾਬਾਦ ਉਹ ਬੋਲੋ ਭੁੱਲ ਗਏ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲੇ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲੇ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਵਾਰਿਸ ਹੈ ਗੁਰੂ ਤੇਗ ਬਹਾਦਰ ਮਹਾਰਾਜ ਦੇ ਵਾਰਸਾਂ ਸਾਨੂੰ ਸਤਗੁਰਾਂ ਨੇ ਸਿੰਘ ਸਜਾਇਆ ਹੈ ਖਾਲਸਾ ਸਜਾਇਆ ਹੈ ਅਸੀਂ ਸੱਚ ਦੇ ਰਾਹ ਦੇ ਪਾੰਦੀਆਂ ਤੇ ਸੱਚ ਦੇ ਨਾਲ ਖੜੇ ਆ ਜਦੋਂ ਕੋਈ ਡੋਲਣ ਲੱਗਿਆ ਭੱਜਣ ਲੱਗਿਆ ਗੁਰੂ ਦਾ ਆਸਰਾ ਲੈ ਲਿਆ ਕਰੋ ਪੁੱਲਾਂ ਚੁਕਾਂ ਦੀ ਖੇਮਾ ਬਹੁਤ ਘਸਾ ਬੋਲਣ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਾਂ ਤੁਹਾਡੇ ਨਾਲ ਖੜੇ ਆ ਹਮੇਸ਼ਾ ਜਿਹੜਾ ਕੋਈ ਪੰਜਾਬ ਦੀ ਪੰਥ ਦੀ ਗੱਲ ਕਰਦਾ ਅਸੀਂ ਉਹਦੇ ਨਾਲ ਖੜੇ ਆ ਡੋਲਿਓ ਨਾ ਡਰਿਓ ਨਾ ਸਰਕਾਰਾਂ ਨੇ ਆਉਂਦੀਆਂ ਜਾਂਦੀਆਂ ਨੇ ਨਾ ਪਰ ਸਤਾਜ ਦੇ ਵਿੱਚ ਸਾਡੀ ਖਾਲਸਾ ਪੰਥ ਦੀ ਸਰਕਾਰ ਬਣਨੀ ਆ ਇਹ ਜ਼ਰੂਰ ਧਿਆਨ ਦੇ ਵਿੱਚ ਰੱਖਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ